ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਚੱਕ ਦੇਸ, ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਕਿ ਸ਼੍ਰੀਮਾਨ 108 ਸੰਤ ਬਾਬਾ ਧਿਆਨ ਦਾਸ ਜੀ, ਸ਼੍ਰੀਮਾਨ 108 ਸੰਤ ਬਾਬਾ ਚਰਨਦਾਸ ਜੀ ਦੀ ਅਪਾਰ ਕਿਰਪਾ ਨਾਲ ਸਲਾਨਾ ਧੂਣੀਆਂ ਦਾ ਜੋੜ ਮੇਲਾ ਅਤੇ ਦੂਸਰਾ ਖੂਨਦਾਨ ਕੈਂਪ ਮਹੰਤ ਅਮਰਦਾਸ ਜੀ ਦੀ ਦੇਖ ਰੇਖ ਹੇਠ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਕਰਵਾਇਆ ਗਿਆ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਉਹਨਾਂ ਦੇ ਨਿਵਾਸ ਸਥਾਨ ਤੇ, ਉਹਨਾਂ ਦੀ ਜਨਮ ਸਥਲੀ ਤੇ ਬਹੁਤ ਦੂਰੋਂ ਦੂਰੋਂ, ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਮਹਾਂਪੁਰਖ ਪਹੁੰਚੇ ਹੋਏ ਨੇ। ਸ਼੍ਰੀ ਮਹੰਤ ਅਮਰਦਾਸ ਜੀ ਮਹਾਰਾਜ, ਚੱਕ ਦੇਸਰਾਜ ਵਾਲੀ ਸਰਕਾਰ, ਉਹਨਾਂ ਦੇ ਚੇਲੇ ਓਂਕਾਰ ਦਾਸ ਨੇ ਇੱਥੇ ਧੂਣੀਆਂ ਤਾਪੇ ਨੇ ਔਰ ਉਹਨਾਂ ਦੇ ਉਪਲਕਸ਼ ਇੱਥੇ ਭੰਡਾਰਾ ਕੀਤਾ ਗਿਆ ਹੈ। ਸੋ ਜਿੰਨੇ ਵੀ ਇੱਥੇ ਮਹਾਂਪੁਰਖ ਔਰ ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚੀ ਆ, ਸਾਰਿਆਂ ਨੇ ਇੱਥੇ ਪਹੁੰਚਣ ਤੇ ਚੱਕ ਦੇਸਰਾਜ ਔਰ ਦਰਬਾਰ ਆਸ਼ਰਮ, ਆਪਣੇ ਸੰਤ ਵਾਲਿਆਂ ਦਾ ਆਸ਼ਰਮ, ਉਹਨਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਆ। ਬੋਲੋ ਜੀ ਗੁਰੂ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।